ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਨਾ ਅੱਜ ਵਿਆਹ ਦੇਖਣਾ, ਪੰਜਾਬ ਦੇ ਵਿਆਹ ਕਿਹੋ ਜਿਹੇ ਹੁੰਦੇ ਆ ਉਹ ਤੁਹਾਨੂੰ ਸਾਰੇ ਦਿਖਾਉਣੇ ਆ। ਅੱਜ ਉਹ ਦਿਖਾਉਣਾ ਵਿਆਹ। ਵਿਆਹ ਤੇ ਆਪਾਂ ਆਏ ਅੱਜ ਟਾਈਮ ਕੱਢ ਕੇ, ਤੇ ਵਿਆਹ ਪਿੰਡ ਦੇ ਮਾਹੌਲ ਦਾ ਹੈਗਾ, ਹੈ ਤਾਂ ਪੈਲਸ 'ਚ ਆ ਪਰ ਪਿੰਡ ਦੇ ਮਾਹੌਲ ਦਾ ਤੁਹਾਨੂੰ ਸਾਰਾ ਦਿਖਾਉਣੇ ਆ। ਇੱਥੋਂ ਐਂਟਰੀ ਆ, ਆਹ ਰੋਡ ਤੋਂ ਆਪਾਂ ਆ ਗਏ। ਆਹ ਪੈਲਸ ਦਾ ਨਾਂ ਹੈਗਾ ਪੈਲਸ ਗ੍ਰੀਨ ਵਿਊ। ਐਂਟਰੀ ਆ, ਪਤਾ ਕੀ ਚੱਕਰ ਹੋ ਗਿਆ, ਐਂਟਰੀ ਦੇਖੋ ਤੁਸੀਂ ਫਿਰ ਦੱਸਦਾ ਤੁਹਾਨੂੰ। ਆਪਾਂ ਆ ਗਏ ਬਾਹਲੇ ਸੰਦੇ, ਟਾਈਮ ਹੈਗਾ ਸਾਢੇ ਦਸ ਦਾ, ਤੇ ਮੈਂ ਆਏ, ਮੇਰਾ ਭਰਾ ਆਇਆ ਹੈਗਾ, ਤੇ ਹੋਰ ਅਜੇ ਕੋਈ ਨਹੀਂ ਆਇਆ, ਜਾਂ ਮੈਨੇਜਮੈਂਟ ਦੇ ਜਿਹੜੇ ਬੰਦੇ ਉਹ ਆਏ। ਆਪਾਂ ਪਹਿਲਾਂ ਆ ਗਏ ਭਰਾਵਾ, ਸਹੀ ਗੱਲ, ਆਪਾਂ ਪਹਿਲਾਂ ਆ ਗਏ। ਆ ਜਾਓ ਤੁਸੀਂ ਵੀ ਦੇਖੋ, ਆ ਦੇਖੋ ਕੋਈ ਆਇਆ ਨਹੀਂ ਹੈਗਾ। ਉਹ ਚੇਅਰਾਂ ਕੁਰਸੀਆਂ ਕੁਰਸੀਆਂ ਸਾਰੀਆਂ ਖਾਲੀ। ਆਹ ਤਾਂ ਜਵਾਨ ਪਰਫਿਊਮ ਪਾਈ ਜਾਂਦਾ, ਡਿਊਟੀ ਤੇਰੀ ਤਗੜੀ ਆ। ਬਾਹਰ ਨਾ ਪਾਈ ਭਰਾਵਾ, ਬਾਹਰ ਤਾਂ ਉੱਡ ਜਾਂਦਾ ਇਹ।
ਨਹੀਂ, ਉਹ ਚੇਅਰਾਂ ਤੇ ਪਾਉਣਾ।
ਦਿਖਾਈ ਕੰਪਨੀ ਕਿਹੜੀ ਦਾ ਪਾਈ ਜਾਂਦਾ। ਓਹੋ ਹੋ ਹੋ, ਆ ਸ਼ੋਰ ਪਾਈ ਜਾਂਦਾ ਪਰਫਿਊਮ ਲੈ।
ਮੈਂ ਵੇਖ ਲੈ ਪੂਰਾ ਪਰਫਿਊਮ ਦੀ ਸਮੈਲ ਆਈ ਜਾਂਦੀ।
ਤੇਰੀ ਡਿਊਟੀ ਆ ਸਾਰੇ, ਪਾ ਦੇ ਪਾ ਦੇ ਫਿਰ, ਖਿੱਚ ਕੇ ਰੱਖ ਕੰਮ। ਕੁਰਸੀਆਂ ਸਾਰੀਆਂ ਅਜੇ ਖਾਲੀ, ਸਟੇਜ ਵੀ ਖਾਲੀ, ਤੇ ਆਪਾਂ ਬੈਠਦੇ ਆ, ਬਾਕੀ ਨਾਲ ਦੇ ਆ ਬੈਠੇ ਆ। ਤਿਆਰੀਆਂ ਵੀ ਅਜੇ ਹੁਣ ਹੋ ਰਹੀਆਂ। ਵੈਰੀ ਗੁੱਡ, ਕਰੀ ਜਾਂਦੇ ਕਰੀ ਜਾਂਦੇ ਚੋਬਰ। ਅਸੀਂ ਤਾਂ ਪ੍ਰਾਹੁਣਿਆਂ ਨੂੰ ਉਡੀਕ ਰਹੇ ਵੀ ਕੋਈ ਆਵੇ, ਚੱਲ ਸਾਡਾ ਸਾਥ ਹੋ ਜੇ। ਆ ਜੂਗੇ ਹੌਲੀ ਹੌਲੀ। ਏਰੀਆ ਹੈਗਾ ਇਹ ਖਡੂਰ ਸਾਹਿਬ ਦਾ, ਖਡੂਰ ਸਾਹਿਬ ਮੰਨ ਲਓ ਗੋਇੰਦਵਾਲ ਸਾਹਿਬ ਦੇ ਕੋਲੇ। ਤੇ ਇੱਧਰ ਦੇਖੋ ਤਿਆਰੀਆਂ, ਇੱਧਰ ਵੀ ਬਾਈ ਤਿਆਰੀਆਂ ਕਰੀ ਜਾਂਦੇ। ਚਲੋ ਬੈਠਦੇ ਆ ਕੁਰਸੀਆਂ ਤੇ, ਆ ਜਾਓ। ਲਓ ਜੀ ਹੁਣ ਦੇਖੋ ਭੀੜ, ਟਾਈਮ ਵੀ ਤੁਹਾਨੂੰ ਦੱਸ ਦਿੰਨਾ, ਟਾਈਮ ਹੋ ਗਿਆ ਸਾਢੇ ਬਾਰਾਂ ਦਾ, ਇੰਨੇ ਲੋਕ ਆ ਗਏ ਵਿਆਹ 'ਚ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਰੋਟੀ ਰੂਟੀ ਖਾਈਏ, ਭੁੱਖ ਲੱਗੀ ਆ ਕਿਉਂਕਿ ਨਾਸ਼ਤਾ ਕੀਤਾ ਬ੍ਰੈਡ ਤੇ ਉਹ ਨਿਊਟਰੀ ਦਾ। ਮਾਹੌਲ ਜਿਹਾ ਘੈਂਟ ਹੀ ਆ ਹੁਣ, ਕਿਉਂਕਿ ਬੜੇ ਹੁਣ ਸਾਰੇ ਲੋਕ ਆ ਗਏ ਜਿਹੜੇ ਪ੍ਰਾਹੁਣੇ ਪਰੂਣੇ ਸੀਗੇ ਗੈਸਟ, ਨਜ਼ਾਰੇ ਹੀ ਆ। ਇੱਧਰ ਕੋਲਡ ਡਰਿੰਕ ਨਾ ਪੀਏ ਕਿਵੇਂ?
ਨਹੀਂ ਕੋ ਨਹੀਂ, ਕੋਲਡ ਡਰਿੰਕ ਨਹੀਂ ਪੀਣਾ।
ਨਹੀਂ ਨਹੀਂ ਆਵੇ ਹੈਗਾ ਹੀ ਲਾਲ ਜਿਹਾ ਕੁਛ। ਓਏ ਆ ਜਾ ਆਵੇ
ਮੈਂ ਤਾਂ ਨਹੀਂ ਪੀਣਾ ਯਾਰ।
ਆਂਟੀ ਨੂੰ। ਹੋਰ ਵੀਰੇ ਲਾਲ ਜਿਹਾ, ਉਹ ਲਾਲ ਜਿਹਾ ਹੈਗਾ ਜੀ, ਪੀ ਕੇ ਦੇਖੀਏ ਕਿਵੇਂ ਦਾ।
ਹੋਰ ਹੀ ਟੇਸਟ ਆ ਯਾਰ ਇਹ, ਮਿੱਠਾ ਟੇਸਟ ਆ, ਜਿਵੇਂ ਨਾ ਉਹ ਹੁੰਦਾ ਅਮਰੂਦ ਦਾ। ਹੁਣ ਮੈਰਿਜ ਹਾਲ ਦੇ ਅੰਦਰ ਦੇਖੋ ਲੋਕ ਪੈ ਗਏ, ਟੁੱਟ ਗਏ ਹਨਾ ਪਕੌੜਿਆਂ ਨੂੰ।
ਭੀੜ ਲੱਗ ਗਈ, ਭੀੜ ਲੱਗ ਗਈ ਆ।
ਭੀੜ ਲੱਗ ਗਈ ਐ, ਭੀੜ ਨਹੀਂ ਲੱਗੀ, ਭੁੱਖ ਤਾਂ ਆਪਾਂ ਨੂੰ ਵੀ ਬੜੀ ਲ- ਆ ਦੇਖ ਲੈ ਇੱਧਰ ਦੇਖੋ ਭੀੜ ਲੱਗੀ ਆ।
ਟਾਈਮ ਕਾਫੀ ਹੋ ਗਿਆ ਪਕੌੜਿਆਂ ਨੂੰ ਤਾਂ, ਪਕੌੜਿਆਂ ਨੂੰ
ਪਤਾ ਕੀ ਆ, ਟਾਈਮ ਕਿੰਨਾ ਹੋ ਗਿਆ? ਸਾਢੇ ਬਾਰਾਂ ਹੋ ਗਏ ਹਨਾ।
ਸਾਢੇ ਬਾਰਾਂ ਤੋਂ ਉੱਤੇ ਹੋ ਗਿਆ।
ਆਪਾਂ ਹਾਂ ਨਿਊਟਰੀ ਖਾਧੀ ਆ, ਨਿਊਟਰੀ ਨਾਲ ਕੀ ਬਣਦਾ ਭਾਈ ਹਨਾ? ਹੈਵੀ ਹੈਵੀ ਖਾਣਾ ਚਾਹੀਦਾ, ਕੀ ਉਹ ਪਕੌੜੇ ਪਕੌੜੇ। ਆ ਜਾਓ, ਇਹੋ ਜਿਹਾ ਮਾਹੌਲ ਹੁੰਦਾ ਜਦੋਂ ਵਿਆਹ ਹੁੰਦਾ ਨਾ, ਤੇ ਪੈਲਸ ਦੇ ਵਿੱਚ, ਮੈਰਿਜ ਪੈਲਸ 'ਚ ਐਂ ਹੁੰਦਾ, ਆਪੋ ਆਪਣੀ ਪਈ ਹੁੰਦੀ ਸਾਰਿਆਂ ਨੂੰ। ਇੱਧਰ ਇਹ ਬਾਪੂ ਚੱਕੀ ਜਾਂਦਾ ਨਾ, ਉਹ ਕੀ ਇਹਨੂੰ ਕਹਿੰਦੇ, ਖਿੱਚ ਦੋ ਖਿੱਚ ਦੋ। ਬਾਬਾ ਕੀ ਹਾਲ ਆ?
ਯਾਰ ਮੇਰੇ ਆ ਗਏ।
ਇੱਧਰ ਛਕੀ ਜਾਂਦੇ ਭਰਾ। ਹਾਂ ਚੋਬਰ, ਕਿਵੇਂ ਤੁਸੀਂ ਲੋਕੇ ਖਾਈ ਜਾਂਦੇ ਆ ਹੈਂ? ਪੱਗਾਂ ਦਾ ਯਾਰ, ਪੱਗ ਤਾਂ ਮੇਰੀ ਵਧੀਆ, ਪਰ ਤੁਹਾਡੀਆਂ ਘੈਂਟ ਆ।
ਆਹਾ।
ਹੈਂ
ਆਹ ਮੁੰਡੇ ਵੇਖੋ।
ਹੈਂ ਨਹੀਂ ਯਾਰ, ਤੂੰ ਸਿੱਖ ਲਾ ਹਨਾ, ਚੱਲ ਕੋਈ ਨਹੀਂ ਸਿੱਖ ਲੇਗਾ।
ਪੱਗਾਂ ਵਾਲੇ ਮੁੰਡੇ। ਭਾਜੀ, ਇਹਦੀ ਪੱਗ ਵੇਖੋ।
ਠੀਕ ਆ, ਤੂੰ ਪਰਨਾ ਹੀ ਬੰਨਣਾ ਆ।
ਮੈਂ ਛੇਤੀ ਛੇਤੀ ਆ ਗਿਆ।
ਪਿਓ ਦਿਆ ਪੁੱਤਾ, ਪਕੌੜੇ ਲੇਟ ਹੁੰਦੇ ਸੀ।
ਨਹੀਂ ਨਹੀਂ।
ਠੀਕ ਆ, ਚੱਲ ਯਾਰ ਮੇਰੀ ਵਾਰੀ ਨਹੀਂ ਆਈ। ਉਹ ਦੇਖੋ ਲੈਣ ਬੜੀ ਸੀ ਹਨਾ, ਖਾਣੇ ਦਾ ਮੈਂ ਵੀ ਆ। ਠੀਕ ਆ, ਖਾਓ ਖਾਓ, ਨੱਪ ਦਿਓ ਕਿੱਲੀ। ਠੀਕ ਆ, ਯਾਰ ਲੈਣਾ ਲੱਗੀਆਂ ਭਾਈ। ਪਲੇਟ ਪਲੇਟਾਂ ਦਾ ਦੇਖ- ਪਲੇਟਾਂ ਚੱਕੀ ਹੈ ਪਿੰਦਰਾ।
ਪਲੇਟਾਂ ਚੱਕਦੀਆਂ।
ਕਿੱਥੋਂ ਕਿੱਥੇ ਆ? ਆ ਓਏ ਆ ਜਾ, ਇੱਧਰ ਹੀ ਆ, ਆ ਜਾ ਇੱਧਰ। ਲੈਣ ਲੱਗੀ ਆ ਭਾਈ।
ਮਨਦੀਪ।
ਆਪਾਂ ਵੀ ਲੈ, ਤੁਸੀਂ ਲਾਈਨ ਚ ਲੱਗ ਕੇ ਲਈ ਆ ਕਿ ਨਹੀਂ? ਵਾਰੀ ਤਾਂ ਆਪਣੀ ਵੀ ਆ ਜਾਊਗੀ, ਕੋਈ ਨਾ। ਇੰਨਾ ਕੁਛ ਆਪਾਂ ਲਿਆ ਜੇ, ਵੇਖ ਲਓ, ਇੱਕ ਗੁਲਾਬ ਜਾਮਨੂ, ਇੱਕ ਕੇਕ, ਦੋ ਬਰਫੀਆਂ, ਸਾਰਾ ਕੁਝ ਖਾ ਲਾਂਗੇ ਆਪਾਂ। ਆਈ ਜਾਂਦੇ ਆਹ ਦੇਖੋ, ਖਾਲਾ ਕੋਈ ਨਹੀਂ ਬਹਿੰਦਾ, ਬਸ ਚੱਕ ਦੇ ਫੱਟੇ। ਮੂਵੀ ਵਾਲਾ ਨਹੀਂ ਆਇਆ ਅਜੇ।
ਤੂੰ ਪਕੌੜਿਆਂ ਜੀ ਪੈਟੀ ਰੱਖੀ ਬੈਠਾ, ਕੀ ਇਹਨੂੰ ਕਹਿੰਦੇ ਪੇਸਟੀ ਨਾਲ ਹੀ ਚੱਲੂ। ਇਹੋ ਜਿਹਾ ਮਾਹੌਲ ਚਾਲ ਆ ਸਾਡੇ ਵਿਆਹਾਂ ਦਾ। ਆ ਵਾਰੀ ਆਈ ਪਕੌੜਿਆਂ ਦੀ ਆਪਣੀ। ਹੁਣ ਆਪਾਂ ਇਹਨਾਂ ਨਾਲ ਦੋ ਹੱਥ ਕਰਨੇ। ਚੱਕੋ ਸੌਸ ਪਈਏ।
ਅਸੀਂ ਤਾਂ ਕਰ ਵੀ ਲਿਆ ਦੋ ਹੱਥ।
ਆ ਆ ਤਾਂ ਛਕ ਗਿਆ
ਹੂੰ
ਇਹਦਾ, ਉਹ ਕੀ ਪੇਸਟੀਆਂ ਪੂਸਟੀਆਂ ਵੀ ਨੱਪ ਗਿਆ। ਸਹੀ ਆ ਨਾ?
ਲਾ ਮਿਲਾ ਕੇ ਸਹੀ ਰਹਿੰਦਾ ਕੰਮ।
ਚੱਲ ਉਹ ਪਾ ਹਰੀ ਜੀ ਯਾਰ, ਉਹ ਸੌਸ ਪਾ ਹਰੀ ਹੈ ਥੋੜੀ ਜਿਹੀ ਪਾਈ ਜਿੰਨੀ ਕੁ ਆਹ।
ਉਹ ਥੋੜੀ ਬਹੁਤ ਆ।
ਧਿਆਨ ਨਾਲ, ਧਿਆਨ ਨਾਲ, ਪੂਰਾ ਨਾ ਕਰਦੀ, ਚੱਕ ਕੇ ਹੌਲੀ ਜਿਹੀ ਬਸ। ਉਹ ਥੋੜੀ ਭਰਾਵਾ,
ਥੋੜੀ ਥੋੜੀ ਇਹ ਕੌੜੀ ਬੜੀ ਆ।
ਆਪਾਂ ਵੇਸਟ ਨਹੀਂ ਕਰਨਾ ਕੁਛ ਵੀ। ਬਸ
ਬਸ।
ਖਾ ਲਾ, ਵੇਖ ਲਾ, ਇਹੋ ਜਿਹਾ ਮਾਹੌਲ ਆ, ਖਾਈ ਜਾਂਦੇ ਸਾਰੇ, ਕਿਸੇ ਨਾ ਕਿਸੇ ਨੂੰ ਮਤਲਬ ਨਹੀਂ ਆ ਖਾਣ ਤੱਕ ਹੀ ਆ ਬਸ, ਆਪਾਂ ਵੀ ਖਾਓ। ਆਪਣਿਆਂ ਦਾ ਕੰਮ ਓਕੇ ਕਰ ਲਿਆ ਆਪਾਂ। ਹੁਣ ਆਪਾਂ ਚੱਲਦੇ ਕੌਫੀ ਵੱਲ, ਨਾਲ ਦੇ ਵੀ ਜਾਈ ਜਾਂਦੇ। ਆ ਜਾਓ। ਪੰਜ ਮਿੰਟ
ਕਿਹੜਾ ਬੰਦਾ ਇਹਨਾਂ ਦਾ ਜਿਹੜਾ ਬੋਲਦਾ, ਕੌਣ ਇਹਨਾਂ ਦਾ?
ਨਹੀਂ ਵੀਰੇ, ਚਾਹੇ ਛੇ ਮਿੰਟ ਖੜਾ ਲਾ ਸਾਨੂੰ, ਅਸੀਂ ਤਾਂ ਪਕੌੜੇ ਪੂੜੇ ਖਾਦੇ ਹੁਣ ਹਨਾ, ਚਾਹੇ ਛੇ ਮਿੰਟ, ਹਾਂ ਕੋਈ ਚੱਕਰ ਹੀ ਨਹੀਂ, ਕੋਈ ਦਿੱਕਤ ਨਹੀਂ। ਇੱਧਰ ਸਟਾਲਾਂ ਵੀ ਚਾਲੂ ਹੋ ਗਈਆਂ ਹਨਾ, ਫਰੂਟ ਵੀ ਲੱਗ ਗਿਆ, ਜੂਸ ਵੀ। ਕਿਉਂ ਪੀਂਦਾ ਨਹੀਂ ਤੂੰ ਹੈ? ਅੱਛਾ ਇੱਧਰ ਆ ਕੀ ਆ? ਗੋਲ ਗੱਪੇ, ਲੈ ਖਾ ਲਾ ਖਾ ਲਾ। ਇੱਧਰ ਨਿਊਡਲ ਲੈ ਭਾਈ, ਨਿਊਡਲ ਕਿਉਂ ਘੈਂਟ ਆ। ਆ ਜਾਓ ਨਿਊਡਲ ਖਾ ਲਓ।
ਚੈਨਲ ਹੈ YouTube?
ਇੱਧਰ ਹਾਂ, ਇੱਧਰ ਟਿੱਕੀਆਂ, ਟਿੱਕੀਆਂ ਨਾਲ ਸੌਸ ਸੂਸ ਵੀ ਆ ਰੱਖੀ ਆ। ਕਿਉਂ ਸਲਾਦ ਵੀ, ਨਜ਼ਾਰੇ ਆ। ਕੀ ਖਾਣਾ ਹੁਣ? ਟਿੱਕੀ,
ਨਹੀਂ ਨਹੀਂ, ਗੋਲ ਗੱਪੇ।
ਗੋਲ ਗੱਪੇ ਖਾ ਲਾ ਫਿਰ। ਟਾਈਮ ਵੀ ਇੱਕ ਤੋਂ ਉੱਤੇ ਹੋ ਗਿਆ ਨਾ ਹਨਾ।
ਆ ਇੱਧਰ ਦੇਖੋ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ। ਘੈਂਟ। ਇਹ ਇਹ ਕੁਛ ਨਾ ਕੋਈ ਖਾਈ ਜਾਂਦਾ ਤੂੰ ਹੈ।
ਇਹ ਮੋਟੇ ਹੋਈ ਜਾਈ ਖਾਈ।
ਚੱਲ ਠੀਕ ਆ ਪੁੱਤ, ਓਕੇ। ਇੱਧਰ ਰੋਟੀ ਪਾਣੀ ਪੱਕਦਾ। ਕਿਉਂ ਨਾਨ ਪਕਾਉਂਦੇ? ਨਾਨ ਐਸਾ ਰੰਗ ਬਰੰਗੇ ਹਨਾ। ਉੱਤੇ ਕੀ ਲਾਇਆ ਵੀਰੇ ਇਹ?
ਇਹ ਚੁਕੰਦਰ।
ਚੁਕੰਦਰ। ਘੈਂਟ ਆ ਕੰਮ ਯਾਰ।
ਚੁਕੰਦਰ, ਧਨੀਆ, ਮੇਥੀ, ਜੀਰਾ, ਜਵੈਣ, ਮਿਰਚ ਪਾਇਆ ਜੇ।
ਠੀਕ ਆ। ਨਮਕ?
ਨਮਕ ਨਮਕ ਨਹੀਂ ਪਾਇਆ। ਨਮਕ ਥੋੜਾ ਪਾਇਆ ਪਾਇਆ।
ਨਮਕ ਨਹੀਂ ਪਾਇਆ? ਠੀਕ ਆ, ਠੀਕ ਆ। ਆਹ ਵੇਖੋ, ਸਿਰਾ ਕੰਮ ਹੋਈ ਜਾਂਦਾ। ਇੱਧਰ ਲੰਗਰ ਪਾਣੀ ਆ ਸਾਰਾ, ਉਹ ਰੋਟੀਆਂ, ਤੰਦੂਰੀ ਰੋਟੀਆਂ ਹਨਾ। ਤੇ ਇੱਧਰ ਗਾਉਣ ਵਜਾਉਣ ਦਾ ਕੰਮ, ਤਿਆਰੀਆਂ। ਇਹੋ ਜਿਹਾ ਵਿਆਹ ਹੁੰਦਾ ਭਾਈ।
ਘੁੰਮ ਗਿਆ ਇਹ, ਘੁੰਮ ਸ਼ਹਿਰ ਵੇਖ।
ਔਰ ਤੁਹਾਡੀ ਆਈ ਦੇ ਖੁਸ਼ੀਆਂ ਦਾ ਪ੍ਰੋਗਰਾਮ ਕਰੇ ਟੀਵੀ ਤੇ ਲਾਈਵ ਟ੍ਰੇਨਰ ਮਾਝਾ ਬਲਾਕ ਖਡੂਰ ਸਾਹਿਬ ਤੁਹਾਡੀ ਸੇਵਾ ਤੇ ਹਾਜ਼ਰ ਹੈ।
ਖਾਈ ਜਾਂਦੇ। ਦੇਖੋ ਭੀੜ ਕਿੰਨੀ ਜ਼ਿਆਦੀ।
ਹਾਜ਼ਰ ਸਭ ਤੋਂ ਪਹਿਲੇ
ਫਲ ਫੁੱਲ ਆਪਾਂ ਖਾ ਲਏ।
ਮੈਂ ਵੱਲੋਂ ਔਰ ਅੱਜ ਦੇ ਇਸ ਲੁੱਟ ਕਰਕੇ ਟੀਵੀ ਤੇ ਲਾਈਵ ਟ੍ਰੇਨਰਸ ਦੇ ਮਾਝਾ ਬਲਾਕ ਖਡੂਰ ਸਾਹਿਬ ਦੇ ਸੋ ਪ੍ਰਮ ਦਾ ਖਾਸ ਕਰ ਜਾ ਰਹੇ ਜੀ, ਬਹੁਤ ਵਧੀਆ ਸੌਂਗ ਦੇ ਨਾਲ ਗਾਉਂਦੇ ਆ ਗੀਤ।
ਛੋਟੇ ਕਿਵੇਂ ਆ? ਪੈਂਟ ਤਾਂ ਮੈਂ ਵੀ ਲੱਭਦਾ ਰਿਹਾ, ਪਰ ਇਹੋ ਜਿਹੀ ਨਹੀਂ ਲੱਭੀ। ਕਿਹੜੇ ਸ਼ਹਿਰੋਂ ਲਿਆਂਦੀ ਇਹ? ਅੱਛਾ, ਘੈਂਟ ਆ ਯਾਰ,
ਪੂਰੀ ਘੈਂਟ ਆ।
ਘੈਂਟ ਆ ਪੈਂਟ, ਘੈਂਟ ਪਾਈ ਮੁੰਡੇ ਨੇ ਹਨਾ। ਸਿਰਾ।
ਰਾਜ ਸਿੰਘ ਜੀ ਕਾਂਗਰਸ ਸਾਹਿਬ
ਇੱਧਰ ਬਾਬੇ ਖੜੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਔਰ ਸਾਡੇ ਦੋਲੇ ਸਾਹਿਬ ਦੇ ਜੀਜਾ ਜੀ।
ਬਰਾਤ ਆ ਗਈ, ਪ੍ਰਾਹੁਣੇ ਖੜ ਗਏ ਮੂਰੇ, ਗੈਸਟ। ਢੋਲ ਢਮੱਕੇ ਦੇ ਇੱਧਰ ਨੱਚਣ ਵਾਲੇ ਭਾਈ ਅੱਗੇ ਸਵਾਗਤ ਕਰਨ ਖੜੇ ਆ। ਰਵਾਇਤੀ ਭੰਗੜਾ।
ਲਓ ਜੀ, ਮਿਲਣੀ ਦੀ ਰਸਮ ਹੋ ਰਹੀ ਆ ਦੋਨਾਂ ਪਰਿਵਾਰਾਂ ਦੀ। ਇਹ ਬਾਈ ਹੋਣੀ ਆਏ ਆ, ਇਹਨਾਂ ਦਾ ਗਰੁੱਪ ਆ ਫਤਿਹਾਬਾਦ ਤੋਂ। ਤੇ ਹੁਣ ਦੇਖਦੇ ਡਰੋਨ ਉੱਡ ਰਿਹਾ। ਚਲੋ ਭਾਈ ਆਪਾਂ ਬੈਠਦੇ ਆ, ਹੋ ਗਈਆਂ ਮਿਲਣੀਆਂ। ਅਜੇ ਰਹਿੰਦੀ ਹੈ ਇੱਕ ਵੀਰਾ ਕਹਿੰਦੇ ਆਵੇ, ਵੀਰ ਜੀ ਆਉਣ ਕਹਿੰਦੇ। ਲਓ ਜੀ, ਸਰੋਪੇ ਪੈ ਗਏ ਗਲਾਂ 'ਚ। ਚਲੋ ਚਾਚਾ ਜੀ, ਆਪਣੇ ਵਿਰਸੇ ਦੀਆਂ ਨਾ ਐ ਮਿਲਣੀਆਂ ਹੁੰਦੀਆਂ। ਹੁਣ ਫੁੱਫੜ ਜੀ ਆ ਗਏ। ਇਹ ਪੰਜਾਬੀ ਵਿਰਸਾ ਆਪਣਾ ਦੇਖ ਲਓ, ਅਜੇ ਵੀ ਉਂ ਹੀ ਚੱਲਦਾ ਜਿਵੇਂ ਪੁਰਾਣਾ ਸੀਗਾ। ਚਲੋ।
ਹੁਣ ਮਾਤਾ ਜੀ ਆਉਣਗੇ, ਆ ਜਾਓ। ਕਿਉਂ ਚੋਬਰ ਪੰਜਾਬ ਦੇ ਦੇਖੋ। ਆ ਜਾਓ, ਅੱਗੇ ਆ ਜਾਓ। ਅੱਗੇ ਲੱਗ ਗਿਆ ਨਾਕਾ ਹੁਣ।
ਨਾਲੇ ਨਾਲ ਤੇ ਹੀ ਪਾਈ ਜਾਂਦੇ।
ਨਾ ਵੀਰੇ, ਵੀਡੀਓ ਬਣ ਰਹੀ ਆ, ਬਾਅਦ ਚ ਪਾਉਂਗਾ, ਕੱਲ ਪਾਉਂਗਾ।
ਢੋਲ ਘੱਟ ਜੇ ਮਿਲਿਆ ਤੇ ਦੇ ਦਿਓ, ਅਸੀਂ ਚੁੱਕ ਲਾਂਗੇ ਉੱਥੋਂ ਜਿਹੜਾ ਇੱਥੇ ਵਜਾਉਣ।
ਕਿਹੜਾ ਕਿਹੜਾ? ਇੱਧਰ ਆਇਆ।
ਵੀਰ ਜੀ ਰੁਕ ਜਾ, ਰੁਕ ਜਾਓ ਵੀਰ ਜੀ, ਐਨੂੰ ਮੂੰਹ ਕਰੋ, ਫੋਟੋ ਕਰੀਏ। ਕੈਂਚੀ ਰੱਖੋ, ਥੋੜਾ ਜਿਹਾ ਅੱਗੇ ਹੋਵੋ।
ਚਲੋ ਰਹੀ ਸੀ, ਚਲੋ ਚਲੇ ਗਏ ਅੰਦਰ ਭਾਈ। ਆਪਾਂ ਬੈਠਦੇ ਬਾਹਰ, ਪ੍ਰੋਗਰਾਮ ਦੇਖਦੇ ਇੱਥੇ ਯਾਰ, ਹਨਾ, ਖਾਈਏ ਕੁਛ। ਇਹ ਆਪਣੇ ਯਾਰ ਆ ਜਿਹੜੇ ਆ ਬੈਠੇ ਆ। ਆ ਸਾਰੇ। ਤੇਰਾ ਨਾਂ ਕੀ ਆ?
ਦਿਲਰਾਜ ਸਿੰਘ।
ਗਿੱਲ ਰਾਜ,
ਦਿਲਰਾਜ।
ਦਿਲ ਰਾਜ, ਦਿਲ ਰਾਜ ਇਹਦਾ ਨਾਂ।
ਦਿਲਰਾਜ।
ਤੇਰਾ?
ਸੁਖਮਨ।
ਸ਼ਗਨ ਅੱਗੇ?
ਪ੍ਰੀਤ ਸਿੰਘ।
ਸ਼ਗਨਪ੍ਰੀਤ ਸਿੰਘ। ਤੇਰਾ?
ਸੁਖਮਨਪ੍ਰੀਤ ਸਿੰਘ ਕੰਗ।
ਸੁਖਮਨਪ੍ਰੀਤ ਸਿੰਘ ਕੰਗ। ਇਹ ਤਿੰਨਾਂ ਦੇ ਨਾਂ ਆ, ਠੀਕ ਹੈ। ਤੇਰਾ ਨਾਮ ਬੜਾ ਵਧੀਆ ਯਾਰ, ਹਨਾ? ਠੀਕ ਹੈ। ਤੂੰ ਕਿਹੜੀ ਕਲਾਸ 'ਚ ਹੋ ਗਿਆ?
ਸੈਕਿੰਡ।
ਸੈਕਿੰਡ 'ਚ, ਵੈਰੀ ਗੁੱਡ। ਸਾਡੇ ਤਾਂ ਦੂਜੀ ਕਹਿੰਦੇ ਉਹਨੂੰ।
ਪੰਜਾਬੀ ਚ ਦੂਜੀ, ਪੰਜਾਬੀ ਚ ਦੂਜੀ ਆਂਦੇ।
ਕੀ ਖਾਦਾ ਫਿਰ? ਗੋਲ ਗੱਪੇ ਅੱਜ ਚੜਾਤੇ ਬੱਟ ਹੈ।
ਕਾਲਾ ਮਾਰੇ।
ਹੁਣ ਕੀ ਖਾਣਾ?
ਕਾਲਾ ਮਾਰ। ਹੁਣ ਠੰਡੇ ਦੀਆਂ ਤਿੰਨ ਬੋਤਲਾਂ ਮੰਗਾ ਤੀਆਂ।
ਠੰਡੇ ਠੰਡੇ ਕਿ ਸਾਹ ਲੈਂਦੇ ਆ?
ਨਹੀਂ, ਸਾਹ ਲੈ ਕੇ ਪਚਾ ਕੇ ਫਿਰ।
ਉਹਦੇ ਪਤਾ ਨਹੀਂ ਕੀ ਰੁੜ ਗਿਆ, ਦੇਖੋ ਮੈਂ ਧੋ ਕੇ ਆਇਆ। ਕੋਲਡ ਡਰਿੰਕ ਪਤਾ ਨਹੀਂ ਥੱਲੇ ਪਿਆ ਸੀਗਾ, ਕਿਸੇ ਦਾ ਪੈਰ ਵੱਜਿਆ, ਮੇਰੇ ਚਿੱਟੀ ਸ਼ਰਟ ਤੇ ਰੁੜ ਗਿਆ। ਰੋਟੀ ਦਾ ਟਾਈਮ ਹੋ ਗਿਆ, ਆਪਾਂ ਰੋਟੀ ਖਾਂਦੇ ਆ। ਜਾਓ। ਸਲਾਦ ਸਲੂਦ ਰੋਟੀ ਖਾਂਦੇ ਆ। ਆ ਜਾਓ। ਸੱਚੇ ਪਾਤਸ਼ਾਹ ਤੇਰਾ ਹੀ ਸ਼ੁਕਰ ਆ। ਰੋਟੀ ਲੱਗੇ ਖਾਣ ਆਪਾਂ, ਆ ਜਾਓ ਜਿੰਨੇ ਖਾਣੇ। ਆਈਸਕ੍ਰੀਮ ਐ ਕਰਾਂ, ਆਈਸਕ੍ਰੀਮ ਦਾ ਟੇਸਟ ਕਰਦੇ ਆਪਾਂ। ਆਹ ਸਹੀ ਆ ਯਾਰ। ਵਿਆਹ ਦੀ ਹੋ ਗਈ ਜੀ ਸਮਾਪਤੀ, ਆਪਾਂ ਚੱਲੇ ਵਾਪਸ ਤੇ ਆਹ ਭਾਜੀ ਭੂਜੀ ਵੀ ਆਪਾਂ ਨੂੰ ਮਿਲ ਗਈ। ਵਿਆਹ ਜਿਹੜੇ ਪਿੰਡ ਦੇ ਹੁੰਦੇ ਨਾ, ਉੱਥੇ ਇਹੋ ਕੁਛ ਹੀ ਹੁੰਦਾ, ਵਧੀਆ ਹੁੰਦਾ ਮਾਹੌਲ ਚਾਲ ਸਾਰਾ। ਦੇਖੋ ਪ੍ਰਾਹੁਣੇ, ਕੁਰਸੀਆਂ ਵੀ ਖਾਲੀ ਹੋ ਗਈਆਂ। ਤੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਲਿਓ, ਨਾ ਲੱਗੀ ਤਾਂ ਨਾ ਕਰਿਓ ਯਾਰ। ਫਿਰ ਹੋਰ ਵੀਡੀਓ 'ਚ ਤੁਹਾਨੂੰ ਮਿਲਦੇ ਆ। ਆਜੋ।